ਅੱਗੋਂ ਗੱਲ ਕਰ ਲਈਏ, ਜਿਨ੍ਹਾਂ ਦੀਆਂ ਹੱਡੀਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲਦੀ ਹੈ ਨਾ, ਹੱਡੀਆਂ ਦੀ ਪੇਨ ਰਹਿੰਦੀ ਹੈ, ਤਾਂ ਉੱਥੇ ਉਹ ਵੀ ਜਿਹੜੀ ਵਾਈਟ ਸ਼ੂਗਰ ਹੈ ਉਹ ਤਾਂ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ ਉਹਨਾਂ ਨੂੰ, ਜਿਨ੍ਹਾਂ ਨੂੰ ਕੋਈ ਵੀ ਸਿਹਤ ਨੂੰ ਲੈ ਕੇ ਦਿੱਕਤ ਚੱਲ ਰਹੀ ਹੈ। ਸੋ ਵਾਈਟ ਸ਼ੂਗਰ ਬਿਲਕੁਲ ਵੀ ਨਾ ਤੁਸੀਂ ਖਾਓ। ਜਿਹੜੀ ਚੀਨੀ ਹੁੰਦੀ ਹੈ ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ, ਤਾਂ ਤੁਸੀਂ ਉੱਥੇ ਹੀ ਸ਼ੱਕਰ ਜਾਂ ਗੁੜ ਦਾ ਇਸਤੇਮਾਲ ਕਰ ਸਕਦੇ ਹੋ, ਪਰ ਇਹ ਜ਼ਰੂਰ ਧਿਆਨ ਰੱਖੋ ਕਿ ਗੁੜ ਸ਼ੱਕਰ ਜਿੱਥੇ ਬਣਿਆ ਹੈ ਬਿਲਕੁਲ ਸਹੀ ਢੰਗ ਨਾਲ ਬਣਿਆ ਹੋਵੇ, ਉੱਥੇ ਕਿਸੇ ਤਰ੍ਹਾਂ ਦੇ ਕੋਈ ਕੈਮੀਕਲਸ ਦਾ ਇਸਤੇਮਾਲ ਗੁੜ ਬਣਾਉਣ ਦੇ ਵਿੱਚ ਨਾ ਕੀਤਾ ਗਿਆ ਹੋਵੇ, ਤਾਂ ਕਿ ਹੈਲਦੀ ਚੀਜ਼ ਤੁਸੀਂ ਖੁਦ ਖਾਓ ਤੇ ਆਪਣੇ ਪਰਿਵਾਰ ਨੂੰ ਖਿਲਾਓ। ਅੱਗੋਂ ਮੈਂ ਗੱਲ ਕਰਨਾ ਚਾਹੂੰਗੀ, ਜਿਨ੍ਹਾਂ ਨੂੰ ਪੀਰੀਅਡਸ ਪੇਨ ਰਹਿੰਦੀ ਹੈ, ਉਹਨਾਂ ਦੇ ਲਈ ਵੀ ਗੁੜ ਬਹੁਤ ਚੰਗਾ ਹੈ। ਤਾਂ ਉਹ ਜੋ ਹੈ ਦੁੱਧ ਗਰਮ ਕਰਕੇ ਉਸਦੇ ਵਿੱਚ ਗੁੜ ਪਾ ਕੇ ਜਾਂ ਸ਼ੱਕਰ ਪਾ ਕੇ ਅਗਰ ਪੀਂਦੇ ਆ, ਤਾਂ ਉਹਨਾਂ ਨੂੰ ਪੀਰੀਅਡਸ ਪੇਨ ਦੇ ਵਿੱਚ ਬਹੁਤ ਜ਼ਿਆਦਾ ਫੀਮੇਲਸ ਨੂੰ ਜੋ ਹੈ ਰਾਹਤ ਮਿਲ ਸਕਦੀ ਹੈ। ਅੱਖਾਂ ਦੇ ਲਈ ਬਹੁਤ ਅੱਛਾ ਹੈ ਇਸ ਦੇ ਵਿੱਚ, ਕਿਉਂਕਿ ਆਇਰਨ ਔਰ ਵਿਟਾਮਿਨ ਏ ਤੁਹਾਨੂੰ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ, ਤਾਂ ਤੁਹਾਨੂੰ ਵਿਟਾਮਿਨ ਬੀ ਕੰਪਲੈਕਸ ਹੈ, ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ ਸਾਡੀ ਓਵਰਆਲ ਹੈਲਥ ਤੇ ਬਹੁਤ ਵਧੀਆ ਫਰਕ ਪਾਉਂਦੀਆਂ ਨੇ। ਹੱਡੀਆਂ ਮਜ਼ਬੂਤ ਦੀ ਮੈਂ ਗੱਲ ਕੀਤੀ ਹੈ, ਦਿਮਾਗ ਨੂੰ ਤੰਦਰੁਸਤ ਰੱਖਣ ਵਿੱਚ ਵੀ ਇਹ ਤੁਹਾਡਾ ਬਹੁਤ ਮਦਦ ਕਰਦਾ ਹੈ, ਕਿਉਂਕਿ ਦੇਖੋ, ਫਿਰ ਮੈਂ ਕਹੂੰਗੀ, ਜਿੱਥੇ ਇਲੈਕਟ੍ਰੋਲਾਈਟਸ ਸਾਡੀ ਬਾਡੀ ਵਿੱਚ ਅਗਰ ਕੰਪਲੀਟ ਰਹਿੰਦੇ ਨੇ ਨਾ, ਸਾਡਾ ਦਿਮਾਗ ਸਹੀ ਕੰਮ ਕਰ ਪਾਉਂਦਾ ਹੈ, ਸਾਡੀ ਮਾਸਪੇਸ਼ੀਆਂ, ਸਾਡੀ ਬਲੱਡ ਸਰਕੂਲੇਸ਼ਨ, ਸਭ ਕੁਝ ਸਮੂਥਲੀ ਕੰਮ ਕਰਦਾ ਹੈ, ਤਾਂ ਅਸੀਂ ਐਕਟਿਵ ਰਹਿ ਪਾਉਂਦੇ ਹਾਂ। ਕਮੀ ਕਦੋਂ ਆਉਂਦੀ ਹੈ? ਜਦੋਂ ਸਾਡੀ ਬਾਡੀ ਵਿੱਚ ਇਲੈਕਟ੍ਰੋਲਾਈਟਸ ਦੀ ਕਮੀ ਆਣੀ ਸ਼ੁਰੂ ਹੋ ਜਾਂਦੀ ਹੈ ਔਰ ਉਸ ਦੇ ਨਾਲ ਸਾਡਾ ਐਨਰਜੀ ਲੈਵਲ ਨਹੀਂ ਬਣ ਪਾਉਂਦਾ, ਦਿਮਾਗ ਐਵੇਂ ਲੱਗਦਾ ਹੈ ਕਿ ਕੁਝ ਅਸੀਂ ਸਮਝ ਹੀ ਨਹੀਂ ਪਾ ਰਹੇ ਹਾਂ ਜਾਂ ਸਾਨੂੰ ਕੁਝ ਕੰਮ ਕਰਨ ਦਾ ਮਨ ਨਹੀਂ ਕਰ ਰਿਹਾ, ਐਨਰਜੀ ਬਿਲਡ ਨਹੀਂ ਹੋ ਪਾ ਰਹੀ, ਤਾਂ ਫਿਰ ਇਲੈਕਟ੍ਰੋਲਾਈਟਸ ਦੀ ਕਮੀ ਨਾਲ ਅਜਿਹਾ ਹੋ ਰਿਹਾ ਹੁੰਦਾ ਹੈ। ਤਾਂ ਤੁਸੀਂ ਗੁੜ ਵੀ ਅਗਰ ਸਵੇਰੇ ਦੇ ਖਾਣੇ ਤੋਂ ਬਾਅਦ ਥੋੜ੍ਹਾ ਜਿਹਾ ਖਾ ਲੈਂਦੇ ਹੋ, ਦੁਪਹਿਰ ਦੇ ਖਾਣੇ ਤੋਂ ਬਾਅਦ ਥੋੜ੍ਹਾ ਜਿਹਾ ਖਾਂਦੇ ਹੋ, ਰਾਤ ਦੇ ਖਾਣੇ ਤੋਂ ਬਾਅਦ ਥੋੜ੍ਹਾ ਜਿਹਾ ਖਾਂਦੇ ਹੋ, ਤਾਂ ਤੁਹਾਡੀ ਐਨਰਜੀ ਮੇਨਟੇਨ ਰਹਿਣ ਵਾਲੀ ਹੈ। ਇੱਥੇ ਮੈਂ ਜ਼ਰੂਰ ਤੁਹਾਨੂੰ ਇੱਕ ਤਰੀਕਾ ਵੀ ਹੋਰ ਦੱਸਣਾ ਚਾਹੂੰਗੀ, ਜਿਨ੍ਹਾਂ ਦੇ ਗਲੇ ਵਿੱਚ ਖਰਾਸ਼ ਹੈ ਜਾਂ ਫਿਰ ਸਰਦੀ ਜ਼ੁਕਾਮ, ਕਿਉਂਕਿ ਹੁਣ ਸਰਦੀਆਂ ਦੇ ਦਿਨ ਨੇ, ਤਾਂ ਸਰਦੀ ਜ਼ੁਕਾਮ ਕਈਆਂ ਦੀ ਪ੍ਰੋਬਲਮ ਪੂਰੇ ਸੀਜ਼ਨ ਦੇ ਵਿੱਚ ਹੀ ਬਣੀ ਰਹਿੰਦੀ ਹੈ। ਤਾਂ ਤੁਸੀਂ ਕੀ ਕਰਨਾ ਹੈ? ਤਾਂ ਤੁਸੀਂ ਇੱਕ ਕੱਪ ਪਾਣੀ ਪਹਿਲਾਂ ਗਰਮ ਕਰਕੇ ਰੱਖ ਲਓ, ਉਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਟੁਕੜਾ ਗੁੜ ਦਾ ਪਾ ਦੇਣਾ, ਉਹਨੂੰ ਖੁਦ ਆਪਣੇ ਆਪ ਡਿਜ਼ੋਲਵ ਹੋਣ ਦਿਓ। ਔਰ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਅਦਰਕ ਪਾ ਕੇ ਇਸ ਪਾਣੀ ਨੂੰ ਜੋ ਹੈ ਦੁਬਾਰਾ ਬੋਇਲ ਕਰ ਲਓ। ਔਰ ਫਿਰ ਜਦੋਂ ਇਹ ਬੋਇਲ ਕਰ ਲੋਗੇ, ਤੁਸੀਂ ਇਸ ਨੂੰ ਛਾਣ ਲਓ ਔਰ ਇਸ ਨੂੰ ਤੁਸੀਂ ਦਿਨ 'ਚ ਦੋ ਜਾਂ ਤਿੰਨ ਵਾਰ ਅਗਰ ਪੀ ਲੈਂਦੇ ਹੋ, ਤੁਹਾਨੂੰ ਸਰਦੀ ਜ਼ੁਕਾਮ ਤੋਂ ਰਾਹਤ ਮਿਲ ਜਾਏਗੀ, ਗਲੇ ਦੀ ਖਰਾਸ਼ ਵੀ ਠੀਕ ਹੋ ਜਾਏਗੀ। ਸੋ ਇਹ ਜਿਹੜੇ ਛੋਟੇ-ਛੋਟੇ ਘਰੇਲੂ ਨੁਸਖੇ ਹੁੰਦੇ ਆ ਨਾ, ਹੋਮ ਰੈਮੇਡੀਜ਼ ਹੁੰਦੀਆਂ, ਇਹ ਵੀ ਸਾਨੂੰ ਅਪਣਾਉਂਦੇ ਰਹਿਣਾ ਚਾਹੀਦਾ ਹੈ ਕਿ ਇਹ ਨਹੀਂ ਕਿ ਅਸੀਂ ਸਰਦੀ ਜ਼ੁਕਾਮ ਹੋਇਆ ਨਹੀਂ ਤੇ ਅਸੀਂ ਐਂਟੀਬਾਇਓਟਿਕਸ ਖਾਣ ਲੱਗ ਜਾਈਏ। ਐਂਟੀਬਾਇਓਟਿਕਸ ਦਾ ਜਿੱਥੇ ਠੀਕ ਹੈ, ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਹੈ, ਤੁਸੀਂ ਡਾਕਟਰ ਨਾਲ ਕੰਸਲਟ ਕਰੋ, ਉੱਥੇ ਤੁਹਾਨੂੰ ਦਵਾਈ ਲੈਣੀ ਚਾਹੀਦੀ ਹੈ। ਪਰ ਜਦੋਂ ਸ਼ੁਰੂਆਤ ਹੀ ਹੋ ਰਹੀ ਹੁੰਦੀ ਹੈ ਨਾ ਕਿਸੇ ਪ੍ਰੋਬਲਮ ਦੀ, ਉਦੋਂ ਅਗਰ ਅਸੀਂ ਅਜਿਹੀਆਂ ਹੋਮ ਰੈਮੇਡੀਜ਼, ਘਰੇਲੂ ਉਪਚਾਰ ਕਰ ਲਵਾਂਗੇ, ਤਾਂ ਸਾਡੀ ਜਿਹੜੀ ਬਾਡੀ ਹੈ, ਉਹਨਾਂ ਨੂੰ ਐਂਟੀਬਾਇਓਟਿਕਸ ਦੇ ਜਿਹੜੇ ਬਹੁਤ ਸਾਰੇ ਕਈ ਵਾਰੀ ਨੁਕਸਾਨ, ਸਾਈਡ ਇਫੈਕਟਸ ਵੀ ਹੁੰਦੇ ਨੇ, ਉਹ ਨਹੀਂ ਝੇਲਣੇ ਪੈਣਗੇ ਔਰ ਅਸੀਂ ਖੁਦ ਨੂੰ ਫਿਟ ਰੱਖ ਸਕਾਂਗੇ। ਸੋ ਜ਼ਰੂਰ ਗੁੜ ਨੂੰ ਆਪਣੀ ਡਾਈਟ ਦਾ ਹਿੱਸਾ ਬਣਾਓ, ਬਜਾਏ ਕਿ ਅਸੀਂ ਕੋਈ ਹੋਰ ਮਿੱਠੀਆਂ ਚੀਜ਼ਾਂ, ਬਾਜ਼ਾਰ ਦੀਆਂ ਮਿਠਾਈਆਂ ਖਾਣ ਵੱਲ ਸਾਡਾ ਝੁਕਾਵ ਹੋਏ।